ਮੇਰੇ ਕੋਲੇ ਮੰਨ ਕੇ ਚੱਲ ਕੋਈ ਮੈਂ ਖੇਡਦਾ ਨਹੀਂ, ਕੋਈ ਗੱਦੀ ਨਹੀਂ, ਬਸ ਇਹ ਤਾਂ ਪਰਮਾਤਮਾ ਦਾ ਹੀ ਆ। ਹੱਥ ਵੇਖ ਲੈਣਾ।
ਹੱਥ ਵੇਖ ਲੈਣਾ?
ਹੱਥ ਵੇਖ।
ਪੱਕਾ ਕਿੰਨੇ ਪਰਸੈਂਟ ਉਹ ਚੋਂ ਦੱਸ ਦਿੰਦੇ ਤੁਸੀਂ?
ਉਹਦੇ ਚ ਬੰਦੇ ਦੀ 80% ਜੀਵਨ ਦੱਸ ਦਿੰਦਾ, 75-80%।
ਅੱਜ ਅਸੀਂ ਵੀ ਦਿਖਾ ਕੇ ਜਾਣਾ ਤੈਨੂੰ।
ਵਿਖਾ ਦੀ, ਵਿਖਾ ਦੀ।
ਜਿਹੜੇ ਹੁਣ ਵੀਡੀਓ।
ਨਹੀਂ, ਅੱਜ ਨਹੀਂ, ਅੱਜ ਮੰਗਲਵਾਰ ਆ।
ਅੱਜ ਕਿਹੜੇ ਦਿਨ ਵੇਹਣੇ ਆ?
ਬੁੱਧਵਾਰ ਹੀ ਵੇਖੋ।
ਲੈ ਵੀ ਸੱਚ ਹੋ ਗਿਆ। ਤੁਸੀਂ ਕਹਿੰਦੇ ਗੋਪੀ ਬਾਬਾ ਸਾਨੂੰ ਕਹਿ ਰਹੇ ਸੀ।
ਨਹੀਂ, ਮੈਂ ਕਿਸੇ ਨੂੰ ਬਾਬਾ
ਨਹੀਂ ਨਹੀਂ, ਅਸੀਂ ਗੋਪੀ ਅਸੀਂ ਨਹੀਂ ਕਹਿੰਦੇ। ਸਾਨੂੰ ਲੋਕ ਕਹਿੰਦੇ ਸੀ ਵੀ ਕਿਤੇ ਗੋਪੀ ਕੋਲੇ ਜਾਓ ਨਾ ਤੇ ਸਾਨੂੰ ਪੁੱਛ ਕੇ ਦੱਸਿਓ ਕੋਈ ਕੰਮ ਕਰਦਾ, ਵੀ ਅਸੀਂ ਵੀ ਜਾਣਾ। ਇੱਕ ਬੰਦੇ ਦਾ ਕਾਰੋਬਾਰ ਰੁਕਿਆ ਪਿਆ, ਉਹ ਕਹਿੰਦਾ ਮੈਂ ਗੋਪੀ ਕੋਲੇ ਜਾ ਕੇ ਆਉਣਾ ਹੈ, ਵੀ ਮੇਰਾ ਕਾਰੋਬਾਰ ਚੱਲ ਪਊਗਾ। ਉਹ ਅੱਜ ਵੀਡੀਓ ਜ਼ਰੂਰ ਵੇਖੂਗਾ ਤੇ ਲੋਕ ਥੱਲੇ ਕਮੈਂਟ ਵੀ ਕਰਨਗੇ ਗੋਪੀ ਬਾਬੇ ਬਾਰੇ ਵੀ ਜੇ ਤੁਸੀਂ ਆਉਣਾ ਤੇ ਹੱਥ ਵੀ ਦਿਖਾ ਸਕਦੇ ਬਾਬੇ ਨੂੰ।
ਨਹੀਂ, ਪਤਾ ਕੀ ਗੱਲ ਆ, ਮਹਾਰਾਜ ਨੂੰ ਮੰਨੇ ਬਾਈ, ਮਹਾਰਾਜ ਤੋਂ ਵੱਡੀ ਕੋਈ ਚੀਜ਼ ਨਹੀਂ।
ਗੋਪੀ ਇੱਕ
ਜੇ ਮਹਾਰਾਜ ਨੇ ਕੰਮ ਰੋਕਿਆ ਤਾਂ ਉਹ ਚਲਾਊਗਾ ਵੀ। ਤੇ ਬਾਕੀ ਬਈ ਹੋਰ ਵਹਿਮ ਭਰਮ ਚ ਕਿੰਨਾ ਪਈ ਆ, ਐ ਕੋਈ ਗੱਲ ਤੁਕ ਨਹੀਂ ਬਣਦੀ।
ਹੱਥ ਜਿਹੜਾ ਤੁਸੀਂ ਵੇਹਣੇ ਹੋ ਤੇ ਜਦੋਂ ਕੋਈ ਵੀ ਕੰਮ ਕਰਦੇ ਹੋ, ਉਸਤਾਦ ਤਾਂ ਕੋਈ ਹੁੰਦਾ ਹੀ ਆ, ਕੰਮ ਤਾਂ ਕਿਤੋਂ ਸਿੱਖੀ ਹੁੰਦੇ ਆ, ਫਿਰ ਹੱਥ ਦੇਖਣ ਦਾ ਕੰਮ ਕਿੱਥੋਂ?
ਨਹੀਂ ਬਈ, ਇਹ ਕੋਈ ਉਹੀ ਬਸ ਪਰਮਾਤਮਾ ਨੇ ਹੌਲੀ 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 ਉਹ ਆਪੇ ਬਸ ਜਿਵੇਂ ਹੋਣ ਲੱਗ ਪਈ। ਇਉਂ ਇਹ ਚੀਜ਼ਾਂ 'ਚ ਉਸਤਾਦ ਉਸਤੂਦ ਕੋਈ ਨਹੀਂ ਹੁੰਦਾ ਕਿਸੇ ਦਾ। ਉਸਤਾਦ ਨੂੰ ਇਹ ਕਿਹੜਾ ਟਰੈਕਟਰ ਦਾ ਬੋਰ ਬੰਨ੍ਹਣ ਸਿੱਖਣਾ।
ਅੱਛਾ।
ਹਨਾ? ਇਹ ਤਾਂ ਮਹਾਰਾਜ ਆ ਜਿਹਦੇ ਤੇ ਦੀਨ ਦਿਆਲ ਹੋ ਜੇ।
ਜਿਹੜਾ ਤੁਸੀਂ ਹੱਥ ਵੇਖਦੇ ਆ, ਹੱਥ ਇੱਕ ਤਾਂ ਹੁੰਦਾ ਵੀ ਜੇ ਕਈ ਤਾਂ ਟੇਵਾ ਮਾਰਦੇ ਆ, ਅੰਦਾਜ਼ੇ ਮਾਰੀ ਜਾਂਦੇ ਆ, ਇੱਕ ਹੁੰਦਾ ਰੇਖਾਵਾਂ ਜਿਹੜੀਆਂ।
ਨਹੀਂ ਨਹੀਂ ਬਾਈ, ਅੰਦਾਜ਼ੇ ਟੇਵੇ ਟੂਵੇ ਨਾਲ ਕਦੇ ਨਹੀਂ ਗੱਲਾਂ ਚੱਲਦੀਆਂ। ਇਹ ਤਾਂ ਐਵੇਂ ਵਹਿਮ ਬਣਾਏ ਆ ਜਿਹੜਾ ਕੁਛ ਹੈਗਾ। ਪਰ ਆਪਾਂ ਜਿਹੜਾ ਵੀ ਕੋਈ ਆਪਣੇ ਕੋਲੇ ਆਉਂਦਾ, ਭਾਵੇਂ ਕੋਈ ਵੀ ਚੱਲ ਕੇ ਆ ਜੇ, ਆਪਾਂ ਨੂੰ ਇਹੀ ਗੱਲ ਆਹਣੇ ਆ ਵੀ ਤੂੰ ਗੁਰਦੁਆਰਾ ਸਾਹਿਬ ਜਾ, ਮਹਾਰਾਜ ਨੂੰ ਮੰਨ, ਮਹਾਰਾਜ ਤੋਂ ਵੱਡੀ ਚੀਜ਼ ਕੋਈ ਨਹੀਂ।
ਕੋਈ ਨਹੀਂ ਗਾ ਮਹਾਰਾਜ ਤੋਂ ਵੱਡਾ। ਸਹੀ, ਸਹੀ। ਗੋਪੀ, ਇੱਕ ਆਪਾਂ ਅੱਜ ਗੱਲ ਕਰਨੀ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ ਤੇ ਬੜਾ ਚਲਾ ਗਿਆ। ਠੀਕ ਹੈ, ਹੁਣ ਉਹਨੂੰ ਤੁਸੀਂ ਸੁਣਿਆ ਕੱਲ੍ਹ ਉਹਨਾਂ ਨੂੰ ਸਜ਼ਾਵਾਂ ਵੀ ਮਿਲ ਗਈਆਂ, ਢੀਂਡਸਾ ਨੂੰ, ਸੁਖਬੀਰ ਬਾਦਲ ਨੂੰ, ਉੱਥੋਂ ਦੇ ਬਾਥਰੂਮ ਸਾਫ਼ ਕਰਨ ਦੀਆਂ, ਬੀਬੀ ਜਗੀਰ ਕੌਰ ਨੂੰ, ਉਹਨਾਂ ਦੇ ਗਲਾਂ 'ਚ ਵੀ ਤਖਤੀਆਂ ਪਾ ਦਿੱਤੀਆਂ। ਹੁਣ ਅੱਜ ਭਵਿੱਖਬਾਣੀ ਆਪਾਂ ਇਹ ਕਰਨੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਅੱਗੇ ਆਊਗੀ 27 ਦੇ ਵਿੱਚ?
ਨਹੀਂ ਬਈ, ਸਮਾਂ ਲੱਗੂਗਾ ਹਨਾ, 27 ਬਹੁਤ ਨੇੜੇ ਆ। ਪਰ ਸ਼੍ਰੋਮਣੀ ਅਕਾਲੀ ਦਲ ਇੱਕ ਦਿਨ ਸਰਕਾਰ ਬਣਾਊਗਾ।
ਬਣਾਊਗਾ ਪੱਕਾ?
ਹਾਂ। ਸਰਕਾਰ ਬਣਾਊਗਾ, ਬਣੂਗੀ ਸਰਕਾਰ ਗੱਠਜੋੜ ਦੀ।
ਗੱਠਜੋੜ, ਗੱਠਜੋੜ ਕਿਹਦੇ ਨਾਲ ਹੋਊਗਾ?
ਭਾਜਪਾ ਨਾਲ ਹੀ ਬਈ।
ਭਾਜਪਾ ਨਾਲ ਹੋਊਗਾ।
ਭਾਜਪਾ ਨਾਲ ਹੀ ਗੱਠਜੋੜ ਕਰਨਾ ਪਊ।
ਤੇ ਮੁੱਖ ਮੰਤਰੀ ਦਾ ਚਿਹਰਾ ਕੌਣ ਹੋ ਸਕਦਾ?
ਮੁੱਖ ਮੰਤਰੀ ਦਾ ਚਿਹਰਾ ਸੁਖਬੀਰ ਬਾਦਲ।
ਸੁਖਬੀਰ
ਹੋਰ ਤੋਂ ਬਈ ਮੁੱਖ ਮੰਤਰੀ ਕਿੰਨੇ ਬਣੀ ਜਾਣ ਪੰਜਾਬ 'ਚ, ਬਣਦੇ ਵੀ ਆਉਂਦੇ ਤੇ ਬਣੀ ਵੀ ਜਾਣਗੇ, ਹਨਾ। ਜਿਹੜਾ ਕੰਮ ਸੁਖਬੀਰ ਬਾਦਲ ਤੇ ਚਰਨਜੀਤ ਚੰਨੀ ਨੇ ਕਰਨਾ, ਉਹ ਹੋਰ ਮੁੱਖ ਮੰਤਰੀ ਤੋਂ ਛੇਤੀ ਹੁੰਦਾ ਨਹੀਂ।
ਕਿਉਂ ਨਹੀਂ ਹੁੰਦਾ, ਕਾਰਨ?
ਬਈ ਉਹਦੇ 'ਚ ਗੱਲ ਇਹ ਆ, ਸੁਖਬੀਰ ਬਾਦਲ ਨੇ ਤਾਂ ਜਿਹੜੀਆਂ ਗੱਲਾਂ ਜਿੰਨੀਆਂ ਮੂੰਹ ਚੋਂ ਕੱਢੀਆਂ ਓਨੀਆਂ ਪੁਗਾਈਆਂ। ਜਿਹੜਾ ਸੀਗਾ ਚਰਨਜੀਤ ਚੰਨੀ, ਉਹਨੇ ਸਟੈਂਡ ਲਿਆ ਪਹਿਲਾਂ ਤਾਂ ਕਿਸਾਨਾਂ ਮਗਰ ਸਟੈਂਡ ਲਿਆ ਵੇ, ਕਿੱਡਾ ਵੱਡਾ ਸਟੈਂਡ ਸੀ।
ਬਹੁਤ ਵੱਡਾ ਸਟੈਂਡ ਲਿਆ ਸੀ।
ਖੜਿਆ ਨਾ ਕਿਸਾਨਾਂ ਮਗਰ। ਹੋਰ ਮੁੱਖ ਮੰਤਰੀ ਹੁੰਦਾ ਕੇਂਦਰ ਦੀ ਸਰਕਾਰ ਮੂਹਰੇ ਗੋਡੇ ਟੇਕ ਦਿੰਦਾ, ਉਹਨੇ ਗੋਡੇ ਨਹੀਂ ਟੇਕੇ।
ਨਹੀਂ ਟੇਕੇ, ਨਹੀਂ ਟੇਕੇ।
ਲੋਕ ਉਹਨੂੰ ਅੱਜ ਵੀ ਚਾਹੁੰਦੇ ਆ, ਹਨਾ।
ਹੂੰ ਹੂੰ
ਤੇ ਬਾਕੀ ਹਜੇ ਬਈ ਮੌਕੇ ਦੀ ਹੁਣ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ, ਟਾਈਮ ਇਹਨਾਂ ਕੋਲੇ ਵੀ ਹੈਗਾ ਬਈ 2.5 ਸਾਲ ਪਿਆ। 2.5 ਸਾਲ 'ਚ ਜੇ ਕੱਲ ਕੰਮ ਹੁੰਦੇ ਆ, ਲੋਕਾਂ ਦੇ ਜਿੰਨੇ ਵਾਅਦੇ ਕੀਤੇ ਆ ਪੂਰੇ ਹੁੰਦੇ ਆ, ਫਿਰ ਹੋ ਸਕਦਾ ਬਈ ਇਹ ਮੁੱਖ ਮੰਤਰੀ ਉਹਨਾਂ ਨਾਲੋਂ ਵੀ ਚੰਗਾ ਬਣ ਜੇ।
ਕੀ ਲੱਗਦਾ ਜੀ?
ਪਰ ਹਜੇ ਵਿੱਚ ਜੱਜਾ, ਜੱਜੇ ਦੀ ਅੱਧੀ ਲੜਾਈ ਹੁੰਦੀ ਹੈ।
ਅੱਛਾ, ਜੱਜੇ। ਤੇ ਜੱਜੇ ਨੂੰ ਨਾਲ ਵੀ ਲਾਤਾ ਹੋਰ।
ਜੱਜਾ ਵੀ ਜੇ ਹਾਂ, ਜੇ ਕੰਮ ਹੁੰਦੇ ਆ ਤਾਂ, ਜੇ ਕੰਮ ਹੋ ਗਏ ਤੇ ਫੇਰ ਬਈ ਇਹ ਮੁੱਖ ਮੰਤਰੀ ਚੰਗਾ ਵੱਜੂ।
ਹਾਂ, ਜਾਂ ਵੀ ਕੋਜਾ।
ਹਾਂ।
ਭਗਵੰਤ ਮਾਨ ਵੀ, ਜਿਵੇਂ ਤੁਸੀਂ ਕਹਿੰਦੇ ਵੀ ਮੇਰੇ 32 ਦੰਦਾਂ ਚੋਂ ਗੱਲ ਕੱਢੀ ਪੂਰੀ ਹੁੰਦੀ ਹੈ, ਭਗਵੰਤ ਮਾਨ ਵੀ ਕਹਿੰਦਾ ਬਈ ਜਿਹੜੀ ਗੱਲ ਕਹਿੰਦੀ 32 ਦੰਦਾਂ ਚੋਂ ਮੇਰੀ ਪੂਰੀ ਹੈ।
ਉਹ ਤਾਂ ਕਹਿੰਦਾ ਸੀ ਬਠਿੰਡੇ ਤੋਂ ਸੀਟ ਅੜ ਗਈ, ਅੜੀ ਤਾਂ ਹੈ ਨਹੀਂ।
ਕਹਿੰਦਾ ਸੀ।
ਤੇ ਹੋਰ ਨਹੀਂ, ਆਏ ਨਹੀਂ ਹੁੰਦਾ। ਇਹ ਕਿਸੇ ਕਿਸੇ ਕੋਈ ਕੋਈ ਬੰਦੇ 'ਚ ਹੁੰਦੀ ਹੈ ਇਹ ਚੀਜ਼ ਤੇ, ਪਰ ਊਂ ਇੱਕ ਗੱਲ ਆ ਵੀ ਊਂ ਸਰਕਾਰ ਠੀਕ ਆ।
ਉਹ ਕਿਵੇਂ ਬਈ?
ਉਹ ਸਰਕਾਰ ਆਏ ਆ ਵੀ ਪਿੰਡਾਂ 'ਚ ਲੜਾਈਆਂ ਪੜਾਈਆਂ ਤਾਂ ਇਹਨਾਂ ਕਰਾਂਗਾ।
ਕਈ ਪਿੰਡਾਂ 'ਚ ਤਾਂ ਬਹੁਤ ਹੋਈਆਂ ਤੇ
ਨਹੀਂ ਬਈ, ਉਹ ਯਾਰ ਆਪਦੇ ਲੱਛਣੀ ਤਾਂ ਹੁਣ ਜੇ ਕੋਈ ਵੋਟਾਂ 'ਚ ਧੱਕੇ ਮਾਰੋ ਕਿਸੇ ਪੁਲਿਸ ਅਫਸਰ ਨੂੰ ਜਾਂ ਕਿਸੇ ਮਾਸਟਰ ਨੂੰ, ਉਹ ਤਾਂ ਯਾਰ ਪਰਚੇ ਹੋਣੇ ਹੀ ਹੋਣੇ, ਉਹ ਤਾਂ ਪਹਿਲਾਂ ਤੋਂ ਹੁੰਦੇ ਹੀ ਆਏ ਆ। ਉਹ ਤਾਂ ਆਪਦੇ ਲੱਛਣੀ ਛਿੱਤਰ ਖਾਣ ਵਾਲੀ ਗੱਲ ਆ ਨਾ, ਪਰ ਊਂ ਤਾਂ ਨਹੀਂ ਨਾ ਲੋਕਾਂ ਨਾਲ ਧੱਕਾ ਕਰਿਆ। ਜੇ ਅਸਲ ਮੈਂ ਪਤਾ ਜਿਹੜਾ ਭਗਵੰਤ ਮਾਨ ਸਰਕਾਰ ਆ ਨਾ, ਇਹ ਕੈਪਟਨ ਸਰਕਾਰ ਵਾਂਗੂ ਆ। ਭਗਵੰਤ ਮਾਨ ਨੇ ਕਿਸੇ ਨੂੰ ਪਾਵਰ ਨਹੀਂ ਦਿੱਤੀ। ਜੇ ਬਈ ਪਾਵਰ ਆਮ ਪਿੰਡਾਂ ਦੇ ਜਿਹੜੇ ਵਰਕਰ ਆ ਉਹਨਾਂ ਕੋਲੇ ਆਉਂਦੀ ਹੈ ਨਾ, ਉਦੋਂ ਪਿੰਡਾਂ 'ਚ ਜਾ ਕੇ ਕੁੱਟ ਕਲੇਸ਼ ਪੈਂਦਾ। ਅਕਾਲੀ ਦਲ ਦਾ ਗ੍ਰਾਫ ਕਿਉਂ ਡਿੱਗਿਆ? ਜਿਹੜਾ ਪਿੰਡਾਂ 'ਚ ਆਮ ਵਰਕਰਾਂ ਨੂੰ ਪਾਵਰ ਦੇਤੀ।
ਪਾਵਰ ਦਿੱਤੀ।
ਅਕਾਲੀ ਦਲ 'ਚ ਇੰਨੀ ਪਾਵਰ ਸੀਗੀ ਜਿੰਨੀ ਅੱਜ ਐਮਐਲਏ ਦੀ ਇੱਕ ਜ਼ਿਲ੍ਹੇ ਦੇ ਦੀ, ਹਲਕੇ ਦੇ ਦੀ, ਉਨੀ ਅਕਾਲੀ ਦਲ ਦੇ ਪੰਚਾਇਤ ਮੈਂਬਰ ਕੋਲੇ ਪਾਵਰ ਸੀ।
ਪੰਚਾਇਤ ਮੈਂਬਰ ਹੁੰਦੀ ਵੀ ਸੀਗੀ, ਸਹੀ ਹੈ।
ਹਾਂ, ਹੁੰਦੀ ਸੀ ਨਾ। ਉਹ ਫਿਰ ਉੱਥੇ ਆ ਕੇ ਉਹ ਕਿਤੇ ਨਾ ਕਿਤੇ ਹੁਣ ਜਿਹੜਾ ਪੰਚਾਇਤ ਮੈਂਬਰ ਆ ਪਿੰਡ ਦਾ, ਉਹ ਇੱਕ ਆਮ ਬੰਦਾ ਹੁੰਦਾ, ਪੰਜ ਸੱਤ ਜਮਾਤਾਂ ਪੜ੍ਹਿਆ ਹੁੰਦਾ, ਕਈ ਪੜ੍ਹੇ ਹੁੰਦੇ, ਕਈ ਅਨਪੜ੍ਹ ਵੀ ਹੁੰਦੇ ਆ। ਉਹਨੂੰ ਉਹ ਪਾਵਰ ਵਰਤਣੀ ਨਹੀਂ ਆਉਂਦੀ। ਉਹ ਉੱਥੇ ਜਾ ਕੇ ਜਿਹੜਾ ਉਹ ਖਮਿਆਜਾ ਅੱਜ ਪਾਰਟੀ ਭੁਗਤ ਰਹੀ ਹੈ।
ਗੋਪੀ, ਤੁਹਾਡੀ ਪਾਵਰ ਤੋਂ ਗੱਲ ਕਰਦਾ ਮੈਂ, ਤੁਸੀਂ ਕਹਿੰਦੇ ਪਾਵਰਾਂ ਅਕਾਲੀ ਦਲ ਨੇ ਜਾਣੀ ਕਿ ਬਹੁਤ ਜ਼ਿਆਦਾ ਐਮਐਲਏ ਜਿੰਨੇ ਦੇ ਮੈਂਬਰਾਂ ਨੂੰ ਦੇ ਦਿੱਤੀਆਂ।
ਦਿੱਤੀਆਂ ਬਈ।
ਜੇਕਰ ਐਮਐਲਏ ਕੋਲ ਪਾਵਰ ਹੀ ਨਾ ਹੋਊਗਾ, ਐਮਐਲਏ ਨੂੰ ਲੋਕਾਂ ਨੇ ਜਿਤਾਇਆ, ਬਹੁਮਤ ਦਿੱਤੀ ਹੈ ਆਮ ਆਦਮੀ ਪਾਰਟੀ, ਲੋਕਾਂ ਦੇ ਕੰਮ ਨਾ ਹੋਏ ਤੇ ਲੋਕ ਫਿਰ ਸੱਤਾ ਦੇ ਵਿੱਚ ਕਿਵੇਂ ਲੈ ਕੇ ਆਉਣਗੇ?
ਨਹੀਂ, ਇਹਦੇ ਚ
ਪਾਵਰ ਤਾਂ ਹੋਣੀ ਜ਼ਰੂਰ। ਐਮਐਲਏ ਜੇ 92 ਐਮਐਲਏ ਆ, ਉਹਨਾਂ ਕੋਲ ਪਾਵਰ ਹੀ ਨਹੀਂ ਇਹਨਾਂ ਦੇ।
ਨਹੀਂ, ਇਹਦੇ ਚ ਆਏ ਨਹੀਂ ਹੁੰਦਾ, ਪਾਵਰ ਐਮਐਲਏ ਨੂੰ ਆਪਦੀ ਵਰਤਣ ਦੀ ਵੀ ਜ਼ਰੂਰਤ ਚਾਹੀਦੀ ਹੈ ਨਾ।
ਹੂੰ ਹੂੰ
ਐਮਐਲਏ ਇੱਕ ਸਰਕਾਰ ਦਾ ਨੁਮਾਇੰਦਾ ਬਣ ਗਿਆ 5 ਸਾਲ, ਉਹ ਕੋਈ ਜ਼ਰੂਰੀ ਨਹੀਂ ਹੁਣ ਭਗਵੰਤ ਮਾਨ ਆਏ ਥੋੜਾ ਆ ਕੇ ਹਰੇਕ ਅਫਸਰ ਨੂੰ ਆਖੂਗਾ ਵੀ ਇਹਨੂੰ ਮੈਂ ਪਾਵਰ ਦਿੱਤੀ ਹੈ। ਐਮਐਲਏ ਆਪਦੀ ਪਾਵਰ ਵਰਤਣ ਵੀ ਜਾਣਦਾ ਹੋਵੇ।
ਹੂੰ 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 ਹੂੰ
ਮੇਨ ਗੱਲ ਤਾਂ ਇਹ ਹੈ ਨਾ, ਹੁਣ ਸਾਡੇ ਡਿੰਪੀ ਢਿੱਲੋਂ ਬਣਿਆ, ਆਪਦੀ ਪਾਵਰ ਵਰਤਣ ਜਾਣਦੇ ਆ, ਪਹਿਲਾਂ ਤੋਂ ਪਾਰਟੀਆਂ 'ਚ ਕੰਮ ਕਰਿਆ, ਤੈਨੂੰ ਕੰਮ ਕਰਕੇ ਵੀ ਵਿਖਾਉਣਗੇ।
ਗੋਪੀ, ਤੁਸੀਂ ਕਿੰਨਾ ਕੁ ਨੇੜੇ ਰਹੇ ਹੋ ਢਿੱਲੋਂ ਕੇ?
ਹਾਂ, ਵਧੀਆ ਨੇੜਤਾ ਬਾਈ।
ਬਹੁਤ ਜਾਂਦੇ ਘਰੇ?
ਬਹੁਤ ਜ਼ਿਆਦਾ।
ਮਿਲਦੇ ਆ ਪਰਿਵਾਰ ਉੱਡ ਕੇ?
ਹਾਂ ਹਾਂ ਬਾਈ, ਹਾਂ।
ਤੇ ਸੰਨੀ ਢਿੱਲੋਂ ਕਿਵੇਂ ਆ?
ਉਹ ਬੰਦਾ ਸਹੀ ਆ ਬਾਈ।
ਕਹਿੰਦੇ ਥੋੜਾ ਵੈੜਾ ਹਨਾ?
ਨਹੀਂ ਨਹੀਂ, ਉਹ ਤਾਂ ਐਵੇਂ ਗੱਲਾਂ ਬਣਾਈਆਂ, ਜਿਹੜਾ ਇੱਥੇ ਸੱਚਾ ਬੰਦਾ ਨਾ ਉਹਨੂੰ ਲੋਕ ਆਈਂ ਆਂਹਦੇ ਹੁੰਦੇ ਆ।
ਅੱਛਾ।
ਹਾਂ, ਉਹ ਗੱਲ ਸੱਚੀ ਜਿਹੜਾ ਮੂੰਹ ਤੇ ਆਂਹਦਾ ਹੋਵੇ ਨਾ, ਉਹ ਲੋਕਾਂ ਦੇ ਆਂਹਦੇ ਤਾਂ ਹੁੰਦੇ ਆ, ਸੱਚ ਮਿਰਚਾਂ ਝੂਠ ਗੁੜ, ਜਿੱਧਰ ਨੂੰ ਆਖੇ ਉਧਰ ਨੂੰ ਤੁਰ। ਉਹ ਬੰਦਾ ਸਹੀ ਆ, ਜੇ ਉਹਦਾ ਕੰਮ ਕਰਾਉਣ ਵਾਲਾ ਹੋਇਆ ਤੈਨੂੰ ਹਾਂ ਆਖੂਗਾ, ਤੈਨੂੰ ਮਿੱਠੇ ਲਾਰੇ ਨਹੀਂ ਲਾਉਂਦਾ।
ਬਸ ਉਹ ਸੁਖਬੀਰ ਵਾਲਾ ਕੰਮ ਆ।
ਹਾਂ, ਜੇ ਗੱਲ ਕਰਨ ਵਾਲੀ ਹੋਈ ਤਾਂ ਕਰੂਗਾ, ਨਹੀਂ ਜਵਾਬ ਦੇ ਦੂ।
ਸੁਖਬੀਰ ਦਾ ਵੀ ਇਹੀ ਹਾਲ ਸੀ ਕਹਿੰਦੇ।
ਇਹੀ ਹਾਲ ਆ, ਹਾਂ।
ਵੀ ਜਿਹਨੂੰ ਕਹਿਤਾ ਭਰਤੀ, ਹਾਂ ਭਰਤੀ, ਜਿਹਨੂੰ ਲਾਰਾ ਨਹੀਂ ਲਾਇਆ।
ਹਾਂ, ਲਾਰਾ ਮਾੜਾ ਹੁੰਦਾ ਬਾਈ। ਲਾਰੇ ਨਾਲੋਂ ਜਵਾਬ ਚੰਗਾ ਹੁੰਦਾ।
ਲਾਰੇ ਨਾਲੋਂ ਜਵਾਬ ਚੰਗਾ ਹੁੰਦਾ।
ਕੁਆਲਿਟੀ ਹੈਗੀ ਬਈ ਦੋਨੇ ਭਰਾਵਾਂ ਚ, ਆਪਦੇ ਵਰਕਰ ਮਗਰ ਵੀ ਖੜੇ ਆ, ਸਾਰਾ ਕੁਝ ਹੀ ਕਰਿਆ ਬਈ। ਹਨਾ।
ਤੇ ਕਹਿੰਦੇ ਵੱਡਾ ਜਿਹੜਾ ਬਾਦਲ ਸੀ ਨਾ, ਉਹਦੇ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਨਹੀਂ ਮਿਲਣਾ ਨਾ।
ਉਹਦਾ ਫਰਕ ਸੀ ਬਈ, ਉਹਨਾਂ 'ਚ ਨਿਮਰਤਾ ਵਾਲੀ ਸੀ।
ਨਿਮਰਤਾ ਵਾਲੀ ਸੀ। ਗੋਪੀ, ਹੁਣ ਆਪਾਂ ਪਹਿਲਾਂ ਗੱਲ ਕਰਦੇ ਸੀ, ਤੁਹਾਡੀ ਭਵਿੱਖਬਾਣੀ ਤੇ ਗੱਲ ਕਰਦੇ ਸੀ। ਹੁਣ ਜਦੋਂ ਲੋਕ ਘਰੇ ਆਉਂਦੇ ਆ ਤੁਹਾਡੇ, ਆਮ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਬੜੀ ਚੱਲ ਰਹੀ ਹੈ ਵੀ ਗੋਪੀ ਬਾਬਾ, ਤੁਸੀਂ ਆਪ ਹੀ ਸੁਣਦੇ ਹੋ ਨਾ?
ਚੱਲੀ ਜਾਂਦੇ।
ਤੇ ਉਦੋਂ ਮਨ ਨੂੰ ਕਿਵੇਂ ਹੁੰਦਾ?
ਉਹ ਨਹੀਂ, ਆਪਾਂ ਨਹੀਂ ਕਦੇ, ਨਾ ਤਾਂ ਆਪਾਂ ਕਦੇ ਮੰਨ ਕੇ ਚੱਲ ਮਨ ਨੂੰ ਇਉਂ ਸਮਝਿਆ ਵੀ ਇਹ ਗਲਤ ਆ ਗੱਲ, ਨਾ ਇਹ ਸਹੀ ਚੰਗਾ। ਯਾਰ ਜਿਹੜਾ ਕੋਈ ਵੀ ਆ, ਕਿਸੇ ਦਾ ਜੇ ਕੋਈ ਉਹਦਾ ਮਨ ਜਿਵੇਂ ਆ ਉਵੇਂ ਚੱਲੀ ਜਾਂਦੇ, ਆਪਾਂ ਨੂੰ ਕੀ ਫਰਕ ਆ ਯਾਰ। ਆਪਾਂ ਨੂੰ ਮਹਾਰਾਜ ਨੇ ਆਪਣੇ ਕਰਮਾਂ ਦੀ ਰੋਟੀ ਦੇਣੀ ਆ, ਉਹਨੂੰ ਉਹਦੇ ਕਰਮਾਂ ਦੀ ਲੱਗੀ। ਮੱਚਦੇ ਕਿਹਦੇ ਤੇ ਹੁੰਦੇ ਆ? ਜਿਹਦੇ 'ਚ ਕੋਈ ਗੱਲਬਾਤ ਹੁੰਦੀ ਹੈ। ਬਸ ਮੱਚੀ ਜਾਂਦੇ, ਕੋਈ ਚੱਕਰ।
ਜੇ ਕੱਲ ਨੂੰ ਕੋਈ ਆ ਜਾਂਦਾ ਜਾਂ ਕੋਈ, ਆਮ ਤੌਰ ਤੇ ਲੇਡੀਜ਼ ਬਹੁਤ ਆਉਂਦੀਆਂ ਹੁੰਦੀਆਂ ਵੀ ਜੇ ਸੁਣ ਲੈਂਦੀਆਂ ਨਾ ਵੀ ਆਪਾਂ ਚੱਲ ਗਏ, ਸ਼ਾਇਦ ਮਿਹਰ ਪੈ ਜੇ ਹਨਾ, ਤੇ ਕੱਲ ਨੂੰ ਆ ਜਾਂਦੀਆਂ ਗੋਪੀ ਬਾਬੇ ਨੂੰ ਹੱਥ ਵਿਖਾਉਣਾ, ਬਾਬਾ ਸਾਡੀ ਤੂੰ ਭਵਿੱਖਬਾਣੀ ਕਰ।
ਮੈਂ ਤਾਂ ਬਾਈ ਅਗਲੇ ਨੂੰ ਹਰੇਕ ਨੂੰ ਇਹੀ ਗੱਲ ਆ ਨਾ ਵੀ ਮੈਨੂੰ ਬਾਬਾ ਆਖੋ ਹੀ ਨਾ।
ਨਹੀਂ, ਬਾਬਾ ਆਖੋ, ਉਹ ਅਗਲਾ ਨਹੀਂ ਕਹਿੰਦਾ ਹੁੰਦਾ ਬਾਬਾ ਆਖੋ, ਬਾਬਾ ਬਣ ਜਾਂਦਾ ਹੁੰਦਾ।
ਨਹੀਂ, ਮੈਂ ਤਾਂ ਨਾ ਬਾਈ ਆਖੋ ਬਾਬੇ, ਮੈਂ ਮੈਂ ਹੁਣ ਜਿਹੜਾ ਮੈਥੋਂ ਕੋਈ ਆਪ ਤੋਂ ਮੇਰੀ ਵੱਡੀ ਉਮਰ ਦਾ ਮੈਨੂੰ ਬਾਬਾ ਕਿਉਂ ਆਖੇ, ਮੈਂ ਤਾਂ ਬਾਈ ਆ।
ਬਾਈ ਤੋਂ
ਮੈਂ ਤਾਂ ਆਂਹਦੇ ਨਹੀਂ, ਇਹ ਤਾਂ ਤੇਰੇ ਵਰਗੇ ਯੂਟਿਊਬਰ ਆਂਹਦੇ ਆ ਵੀ ਇਹ ਬਾਬਾ।
ਬਾਬਾ।
ਹਨਾ।
ਨਹੀਂ, ਬਾਬਾ ਫਿਰ ਉਹਨੂੰ ਕਿਹਾ ਜਾਂਦਾ ਨਾ ਜਦੋਂ ਉਹ ਕਹਿੰਦਾ ਹੱਥ ਵੇਖ ਲਏ, ਭਵਿੱਖਬਾਣੀ ਕਰਤੀ, ਮੈਂ ਤੁਹਾਡੀ ਜ਼ਿੰਦਗੀ ਬਾਰੇ ਦੱਸਦਾ, ਤੁਸੀਂ ਕੀ ਕਰਨ ਜਾ ਰਹੇ ਹੋ, ਕੀ ਕਰੋਗੇ।
ਜ਼ਰੂਰੀ ਨਹੀਂ ਉਹਨੂੰ ਬਾਬਾ ਆਖਣਾ। ਇਹ ਗੱਲ ਵੈਸੇ ਬਾਬਾ ਗਲਤ ਸ਼ਬਦ ਮਾੜਾ ਵੀ ਨਹੀਂ ਤੇ ਵੈਸੇ ਐਡਾ ਚੰਗਾ ਵੀ ਨਹੀਂ। ਆਪ ਤੋਂ ਵੱਡੀ ਦੇ ਉਮਰ ਤੋਂ ਬਾਬਾ ਕਹਾਉਣਾ ਗਲਤ ਆ ਗੱਲ।
ਅੱਜ ਆਪਾਂ ਇਹ ਵੀ ਪੁੱਛਾਂਗੇ ਤੁਹਾਨੂੰ ਵੀ ਜਿਹੜਾ ਆਮ ਤੌਰ ਤੇ ਨਾ ਲੋਕਾਂ ਨੂੰ ਬਾਹਰ ਜਾਣ ਦੀ ਬੜੀ ਦੌੜ ਲੱਗੀ ਹੋਈ ਹੈ, ਕੈਨੇਡਾ, ਅਮਰੀਕਾ, ਇੰਗਲੈਂਡ ਵੀ ਚੱਲ ਗਏ, ਆਪਣੇ ਇੱਥੇ ਪੰਜਾਬ ਦੇ ਵਿੱਚ ਕੰਮ ਨਹੀਂ। ਤੇ ਕੱਲ ਨੂੰ ਕੋਈ ਤੁਹਾਡੀ ਵੀਡੀਓ ਵੇਖ ਕੇ ਆ ਕੇ ਵੀ ਗੋਪੀ ਤੋਂ ਆਪਾਂ ਹੱਥ ਵਿਖਾ ਕੇ ਗਏ, ਬਾਬਾ ਮੇਰੇ ਕਰਮਾਂ 'ਚ ਜਹਾਜ਼ ਤੇ ਚੜ੍ਹਨ ਦਾ ਹੈਗਾ ਵੀ ਮੈਂ ਜਾਊਂਗਾ ਕੈਨੇਡਾ, ਅਮਰੀਕਾ?
ਲੱਗ ਜਾਂਦਾ ਪਤਾ, ਉਹ ਤਾਂ ਪਤਾ ਉਹੀ ਬੰਦੇ ਲੱਗ ਜਾਂਦਾ, ਲੱਗ ਜਾਂਦਾ।
ਦੱਸ ਦਿੰਦੇ ਪੱਕਾ? ਲੈ ਹੁਣ ਫਿਰ ਤੁਹਾਡੇ ਘਰੇ ਲੋਕ ਬਹੁਤ
ਨਹੀਂ ਬਾਈ, ਮੇਰੀ ਗੱਲ ਸੁਣ, ਬਾਹਰ ਆ ਨਾ ਜਿਹੜਾ, ਜਿਹੜੇ ਬੰਦੇ ਨੇ ਇੱਥੇ ਕੰਮ ਨਹੀਂ ਕਰਿਆ, ਉਹ ਬੰਦਾ ਬਾਹਰ ਖੁਸ਼ੀ ਨੂੰ ਜਾਵੇ ਅੱਜ ਦੇ ਟਾਈਮ 'ਚ। ਬਾਹਰ ਬਹੁਤ ਔਖਾ।
ਆਪ ਕਮਾਉਣੀਆਂ, ਆਪ ਖਾਣੀਆਂ ਤੇ ਆਪ ਪਕਾਉਣੀਆਂ। ਤੇ ਜਿਹਨੇ ਬਈ ਇੱਥੇ ਮਾਂ ਦੀਆਂ ਪੱਕੀਆਂ ਖਾਧੀਆਂ ਤੇ ਖੇਤ ਕੰਮ ਕਰਨ ਨੂੰ ਬਾਪੂ ਤੇ ਸੀਰੀ ਹੈਗਾ, ਉਹ ਬੰਦਾ ਬਾਹਰ ਨਾ ਜਾਵੇ।
ਉਹ ਨਹੀਂ ਜਾਂਦਾ ਬਾਹਰ।
ਜਾਵੇ ਵੀ ਨਾ। ਉਹ ਜਾਵੇ ਵੀ ਨਾ।
ਹੁਣ ਤੁਸੀਂ ਪਹਿਲਾਂ ਆਪਾਂ ਗੱਲ ਕਰੀ ਸੀ ਵੀ ਸਿਆਸਤ ਬਾਰੇ ਵੀ ਦੱਸ ਦੋਗੇ ਵੀ ਕੌਣ ਹਾਰੂਗਾ, ਕੌਣ ਜਿੱਤੂਗਾ। ਫਿਰ ਕਾਰੋਬਾਰ ਬਾਰੇ ਵੀ ਤੁਸੀਂ ਦੱਸ ਦਿੰਦੇ ਆ ਵੀ ਹੱਥ ਵੇਖ ਕੇ ਭਾਈ ਤੇਰਾ ਕਾਰੋਬਾਰ ਕਿਵੇਂ ਹੈ। ਦੂਜੀ ਗੱਲ ਆਪਾਂ ਹੁਣ ਕਰੀ ਆ ਬਾਹਰ ਜਾਣ ਦੀ, ਬਾਹਰ ਜਾਣ ਬਾਰੇ ਵੀ ਤੁਸੀਂ ਦੱਸ ਦੋਗੇ ਭਾਈ ਤੇਰੇ ਕਰਮਾਂ 'ਚ ਹੈਗਾ, ਜਹਾਜ਼ ਦੀ ਬਾਰੀ ਨੂੰ ਹੱਥ ਪਾਏਗਾ ਤੂੰ ਜਾ ਕੇ, ਹਨਾ। ਹੁਣ ਆਪਾਂ ਇਹ ਗੱਲ ਕਰਾਂਗੇ ਵੀ ਜਿਹੜਾ ਕੋਈ ਛੜੇ ਰਹਿ ਜਾਂਦੇ, ਕਦੇ ਵਿਆਹ ਨਹੀਂ ਹੁੰਦਾ ਯਾਰ, ਉਹ ਵੀ ਬਾਬੇ ਨੂੰ ਪੁੱਛ ਕੇ।
ਕਿਸਮਤ ਆ ਬਾਈ।
ਉਹ ਵੀ ਦੱਸ ਦਿੰਦੇ।
ਨਹੀਂ ਯਾਰ, ਉਹ ਤਾਂ ਕਿਸਮਤ ਆ। ਰੱਬ ਨੂੰ ਕੌਣ ਮਿਲਿਆ? ਵਿਆਹ ਬੰਦੇ ਦੀ ਉਮਰ ਹੁੰਦੀ 30 ਸਾਲ ਤੱਕ। ਜੇ ਤਾਂ ਹੋ ਗਿਆ ਠੀਕ ਆ, ਉਸ ਤੋਂ ਬਾਅਦ ਵਿਆਹ ਨਹੀਂ, ਉਹ ਤਾਂ ਕੜਿਆਈ ਹੁੰਦਾ। ਉਮਰ ਟੱਪ ਜਾਂਦੀ ਹੁੰਦੀ ਹੈ। ਉਹਦਾ ਤਾਂ ਸੌਖਾ ਜਿਹਾ ਨੁਕਤਾ, ਉਹ ਤਾਂ ਮਹਾਰਾਜ ਮੂਹਰੇ ਜਾ ਕੇ ਨਿੱਤ ਸੱਤ ਲੀਕਾਂ ਕੱਢੇ, ਬਾਬਾ ਸੁਣ ਲਾ। ਹੋ ਜਾਂਦੀ ਹੈ ਰੀਝ ਪੂਰੀ। ਐਡੀ ਗੱਲ ਨਹੀਂ ਕੋਈ। ਉਹ ਵੀ ਲਿਖਿਆ ਹੁੰਦਾ ਬੰਦੇ ਦੇ ਹੱਥਾਂ 'ਚ। ਮਹਾਰਾਜ ਹਰੇਕ ਨੂੰ ਹਰੇਕ ਦਾ ਲੇਖਾ ਜੋਖਾ ਲਿਖ ਕੇ ਘੱਲਦਾ।
ਆਮ ਤੌਰ ਤੇ ਬੰਦੇ ਬਾਬੇ ਕਹਿੰਦੇ, ਲੈ ਵੀ ਮੈਂ ਪੜ੍ਹ ਲਿਆ, ਤੇਰੇ ਮੱਥੇ ਤੋਂ ਲਿਖਿਆ, ਤੇਰੇ ਮੱਥੇ ਦੀ ਤਕਦੀਰ ਦੱਸਦੀ ਹੈ।
ਬਾਈ ਐਵੇਂ ਗੱਪ ਮਾਰਨ ਦਾ ਨਹੀਂ, ਨਹੀਂ, ਨਹੀਂ।
ਵੀ ਭਗਤਾ ਤੂੰ ਅੱਜ ਆਹ ਕੰਮ ਕਰਨ ਜਾ ਰਿਹਾ।
ਉਹ ਤਾਂ ਬਾਈ ਐਵੇਂ ਗੱਪ ਮਾਰ, ਆਪਾਂ ਨੂੰ ਕਿਹੜਾ ਯਾਰ ਕੋਈ ਲਾਲਚ, ਆਪਾਂ ਕਿਸੇ ਤੋਂ ਪੈਸਾ ਲੈਣਾ। ਉਹ ਤਾਂ ਉਹ ਬੰਦੇ ਨੂੰ ਲਾਲਚ ਹੁੰਦਾ ਜਿਹਨੇ ਪੈਸਾ ਕਮਾਉਣਾ, ਆਪਾਂ ਕਿਹੜਾ ਕਿਸੇ ਤੋਂ ਪੈਸਾ ਲੈਣਾ।
ਇੱਥੇ ਇਹ ਵੀ ਹੈ ਨਾ, ਜੇ ਕਹਿੰਦੇ ਪੈਸਾ ਮੰਗਦਾ ਲੋਕ ਉਹਦੇ ਕੋਲ ਜਾਂਦੇ ਨਹੀਂ, ਜਿਹੜਾ ਨਹੀਂ ਮੰਗਦਾ ਉਹ ਕਹਿੰਦੇ ਉਹ ਲਾਲਚੀ ਨਹੀਂਗਾ, ਦੱਸ ਦਿੰਦਾ ਸੱਚੀ ਗੱਲ ਤੇ ਸ਼ਰਧਾ ਨਾਲ ਜਿਹੜੇ ਮਰਜ਼ੀ ਟੇਕ ਦੋ, ਕੋਈ ਗੱਲ ਨਹੀਂ। ਤੇ ਆਮ ਤੌਰ ਤੇ ਲੋਕ ਤਾਂ ਫਿਰ ਸ਼ਰਧਾ ਨਾਲ 100 ਤੋਂ ਘੱਟ ਤਾਂ ਕੋਈ ਟੇਕਦੇ ਨਹੀਂਗਾ।
ਆਪਾਂ ਟਿਕਾਏ ਨਹੀਂ ਕਿਤੇ।
ਨਹੀਂ, ਨਹੀਂ, ਜੇ ਕੋਈ ਟੇਕ ਦਿੰਦਾ ਫਿਰ ਮੋੜ ਦਿੰਦੇ?
ਆਪਾਂ ਲਏ ਹੀ ਨਹੀਂ ਕਿਤੇ।
ਨਹੀਂ, ਜੇ ਕੋਈ ਕਹਿ ਦੇ ਗੋਪੀ ਬਾਬਾ ਵੀ ਮੇਰਾ ਕੰਮ ਹੋ ਗਿਆ ਸ਼ੁੱਧ, ਤੇ ਮੈਂ ਤੈਨੂੰ ਆਹ 2 ਡਾਲਰ ਸੀ, ਮੈਂ ਬਾਹਰੋਂ ਆਇਆ ਸੀ, ਤੁਸੀਂ ਮੈਨੂੰ ਬੋਲ ਕਰੇ ਸੀ ਵੀ ਕੈਨੇਡਾ ਜਾਏਗਾ, ਮੈਂ ਦੇ ਕੇ ਜਾਣਾ ਅੱਜ ਪੱਕਾ।
ਲੈਣੀ ਨਹੀਂ। ਨਹੀਂ, ਨਹੀਂ, ਨਹੀਂ। ਨਹੀਂ, ਨਹੀਂ ਬਈ, ਆਪਾਂ ਲੈਣੇ ਨਹੀਂ ਪੈਸਾ। ਲੈਣੇ ਨਹੀਂ।
ਲੈਣੇ ਨਹੀਂ।
ਉਹ ਯਾਰ ਜਿਹੜਾ ਪੈਸਾ ਨਾ, ਪੈਸਾ ਪੂਸਾ ਤਾਂ ਕੁਛ ਵੀ ਨਹੀਂ, ਇਹ ਤਾਂ ਇੱਥੇ ਹੀ ਰਹਿ ਜਾਣਾ। ਸਿਕੰਦਰ ਵੀ ਖਾਲੀ ਹੱਥ ਆਇਆ ਸੀ, ਖਾਲੀ ਗਿਆ ਨਾ। ਨਾਂ ਹੋਣਾ ਚਾਹੀਦਾ ਬੰਦੇ ਦਾ ਦੁਨੀਆ ਤੇ।
ਕਹਿੰਦੇ ਚੀਜ਼ਾਂ ਤਿਆਗੀਆਂ ਨਹੀਂ
ਲੋਕ ਇਹੋ ਜਿਹੇ ਆ। ਕਿਸੇ ਮੈਂ ਤੈਨੂੰ ਬੰਦੇ ਦੀ ਗੱਲ ਦੱਸਦਾ, ਉਹ ਬੰਦੇ ਨੇ ਡਰਾ ਦਾ ਕੰਮ ਕਰਿਆ ਸੀਗਾ, ਵਿੱਚੋਂ ਕਿਸੇ ਤੋਂ ਐਡ ਕਰਾ ਲਈ ਯੂਟਿਊਬਰ ਤੋਂ, ਪੁਰਾਣੀ ਗੱਲ ਆ, ਉਦੋਂ ਮੈਂ ਤਾਂ ਇਹ ਚੀਜ਼ 'ਚ ਲਾਈਨ 'ਚ ਵੀ ਨਹੀਂ ਸੀ। ਉਹਦਾ 1.5 ਲੱਖ ਰੁਪਈਆ ਮੁੱਕਰ ਗਿਆ। ਮੁੱਕਰ ਗਿਆ।
ਅੱਛਾ।
ਆਪਾਂ ਕਦੇ ਅੱਜ ਤੱਕ ਕੋਈ ਬੰਦਾ ਸਾਬਤ ਕਰ ਦੇ, ਆਪਾਂ ਕਿਸੇ ਤੋਂ ਗੱਲ ਕਹਿ ਕੇ ਪੈਸਾ ਕਿਸੇ ਨੂੰ ਨਾ ਦਿੱਤਾ ਹੋਵੇ, ਧੌਣ ਵਢਾ ਦੂੰਗਾ ਮੈਂ।
ਅੱਛਾ।
ਗੱਲ ਕਰਕੇ ਭੱਜਣਾ ਕੀ ਹੁੰਦਾ ਯਾਰ।
ਜੀ।